Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ ਤੀਜਾ। ਸੱਚ ਸਾਲਾਹੀ ਗਹਿਰ ਗੰਭੀਰੈ, ਸਭ ਜਗ ਹੈ ਤਿਸ ਹੀ ਕੈ ਚੀਰੈ। ਹੇ ਭਾਈ, ਜੋ ਪ੍ਰਭੂ ਗਹਿਰ ਨਿਰਹਲ, ਗੰਭੀਰੈ ਡੂੰਘਾ ਵਾ ਡੂੰਘੇ ਤੋਂ ਡੂੰਘਾ ਹੈ, ਉਸ ਦੇ ਸੱਚੇ ਨਾਮ ਨੂੰ ਹੀ ਪਾਤਸ਼ਾਹ ਕਹਿੰਦੇ ਸਾਲਾਹੀ ਸਲਾਹੁਣਾ ਕਰੋ। ਇਹ ਸਾਰਾ ਜੱਗ ਸੰਸਾਰ ਤਿਸ ਹੀ ਕੈ ਚੀਰੈ, ਉਸੇ ਦੇ ਹੁਕਮ ਵਿੱਚ, ਚੀਰੈ ਹੁੰਦਾ ਹੁਕਮ ਵਿੱਚ ਹੀ, ਹੱਦ ਵਿੱਚ, ਉਸ ਦੇ ਮਾਇਆ ਰੂਪੀ ਚੀਰੈ ਬਸਤਰ ਵਿੱਚ। ਸਭ ਘਟ ਭੋਗਵੈ ਸਦਾ ਦਿਨ ਰਾਤੀ, ਆਪੇ ਸੂਖ ਨਿਵਾਸੀ ਹੈ। ਉਹ ਪ੍ਰਭੂ ਸਾਰੇ ਘਟਾਂ ਵਿੱਚ ਦਿਨ ਰਾਤ ਹਮੇਸ਼ਾ ਪਦਾਰਥਾਂ ਨੂੰ ਭੋਗ ਰਿਹਾ, ਆਪ ਹੀ ਸੁੱਖਾਂ ਵਿੱਚ ਨਿਵਾਸ ਕਰਨ ਵਾਲਾ ਹੈ। ਸੱਚਾ ਸਾਹਿਬ ਸੱਚੀ ਨਾਈ, ਗੁਰ ਪ੍ਰਸਾਦੀ ਮਨ ਵਸਾਈ। ਉਹ ਪ੍ਰਭੂ ਸੱਚਾ ਸਾਹਿਬ ਮਾਲਕ ਹੈ, ਉਸ ਦੀ ਸੱਚੀ ਹੀ ਨਾਈ ਮਹਿਮਾ ਆਵਾਜ਼ ਵਡਿਆਈ ਹੈ। ਉਸ ਨੂੰ ਗੁਰਾਂ ਦੀ ਪ੍ਰਸਾਦੀ, ਸਤਿਗੁਰਾਂ ਦੀ ਕਿਰਪਾ ਕਰਕੇ ਹੀ ਮਨ ਹਿਰਦੇ ਵਿੱਚ ਵਸਾਈਦਾ। ਆਪੇ ਆਏ ਵਸਿਆ ਘਟ ਅੰਤਰ, ਟੂਟੀ ਜਮ ਕੀ ਫਾਸੀ ਹੈ। ਹਾਂ, ਉਹ ਪ੍ਰਭੂ ਆਪ ਹੀ ਆ ਕੇ ਜਿਸ ਦੇ ਘਟ ਹਿਰਦੇ ਵਿੱਚ ਵਸਿਆ ਵਸ ਜਾਂਦਾ ਹੈ ਤੇ ਵਸ ਗਿਆ ਹੈ, ਉਸ ਦੀ ਕਹਿੰਦੇ ਜਮਦੂਤਾਂ ਦੀ ਫਾਹੀ ਜਿਹੜੀ ਟੁੱਟ ਗਈ ਹੈ। ਕਿਸ ਸੇਵੀ ਤੈ ਕਿਸ ਸਾਲਾਹੀ, ਸਤਿਗੁਰ ਸੇਵੀ ਸ਼ਬਦ ਸਾਲਾਹੀ। ਹਾਂ, ਇਹ ਪ੍ਰਸ਼ਨ ਹੇ ਮਹਾਰਾਜ ਜੀ, ਕਿਸ ਕਰੀਏ ਅਤੇ ਕਿਸ ਨੂੰ ਸਲਾਹੁਣਾ ਕਰੀਏ? ਗੁਰੂ ਬਾਬਾ ਜੀ ਉੱਤਰ ਦਿੰਦੇ, ਸਤਿਗੁਰ ਸੇਵੀ ਸ਼ਬਦ ਸਾਲਾਹੀ। ਹੇ ਭਾਈ, ਸੱਚੇ ਸਤਿਗੁਰਾਂ ਨੂੰ ਸੇਵਨਾ ਕਰੋ ਅਤੇ ਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਜੁੜ ਕੇ ਪ੍ਰਭੂ ਨੂੰ ਸਾਲਾਹੀ ਸਲਾਹੁਣਾ ਕਰੋ। ਸੱਚੈ ਸ਼ਬਦ ਸਦਾ ਮਤ ਊਤਮ, ਅੰਤਰ ਕਮਲ ਪਰਗਾਸੀ ਹੈ। ਹਾਂ, ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਹਮੇਸ਼ਾ ਮਤ ਬੁੱਧੀ ਊਤਮ ਸ੍ਰੇਸ਼ਟ ਹੋ ਜਾਂਦੀ ਹੈ ਅਤੇ ਹਿਰਦਾ ਰੂਪੀ ਕਮਲ ਅੰਦਰੋਂ ਪ੍ਰਗਾਸੀ ਖੇੜ ਆਉਂਦਾ ਹੈ। ਦੇਹੀ ਕਾਚੀ ਕਾਗਦ ਮਿਕਦਾਰਾ, ਬੂੰਦ ਪਵੈ ਬਿਨਸੈ ਢਹਿਤ ਨ ਲਾਗੈ ਬਾਰਾ। ਦੇਹੀ ਕਾਇਆ ਕੱਚੀ ਹੈ ਤੇ ਕਾਗਜ਼ ਮਿਕਦਾਰਾ ਕਾਗਦ ਵਾਂਗ ਗਲ ਜਾਣ ਵਾਲੀ। ਇਹ ਕਾਇਆ ਰੋਗ ਰੂਪੀ ਬੂੰਦ ਪੈਣ ਨਾਲ ਹੀ ਬਿਨਸੈ ਨਾਸ਼ ਹੋ ਜਾਂਦੀ ਹੈ। ਇਸ ਨੂੰ ਢਹਿੰਦਿਆਂ ਬਾਰਾ ਕੀ ਇਹ ਦੇਰੀ ਨਹੀਂ ਲੱਗਦੀ। ਕੰਚਨ ਕਾਇਆ ਗੁਰਮੁਖ ਬੂਝੈ, ਜਿਸ ਅੰਤਰ ਨਾਮ ਨਿਵਾਸੀ ਹੈ।
ਹਾਂ, ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਦੀ ਪ੍ਰੀਤੀ ਵਾਸੀ ਆ ਅਤੇ ਗੁਰਮੁਖ ਮੁਖੀ ਗੁਰਾਂ ਦੁਆਰਾ ਆਪਣੇ ਸਰੂਪ ਨੂੰ ਬੁੱਝ ਲੈਂਦਾ, ਉਸ ਦੀ ਕਾਇਆ ਦੇਹੀ ਕੰਚਨ ਸੋਨੇ ਵਰਗੀ ਸ਼ੁੱਧ ਹੋ ਜਾਂਦੀ ਹੈ। ਸੱਚਾ ਚੌਕਾ ਸੁਰਤ ਕੀ ਕਾਰਾ, ਹਰ ਨਾਮ ਭੋਜਨ ਸੱਚ ਆਧਾਰਾ। ਉਸ ਦਾ ਕਹਿੰਦੇ ਮਨ ਰੂਪੀ ਚੌਂਕਾ ਸੱਚਾ ਹੈ, ਜਿਸ ਵਿੱਚ ਉਸਨੇ ਸੁਰਤ ਗਿਆਤ ਦੀ ਕਾਰਾਕਾਰ ਲਕੀਰ ਕੱਢੀ ਹੋਈ ਵਾ ਵਾਹਿਗੁਰੂ ਵਿੱਚ ਸੁਰਤੀ ਲਾਉਣ ਦੀ ਕਾਰ ਕੱਢੀ ਹੋਈ। ਹਰੀ ਪਰਮੇਸ਼ਰ ਦੇ ਨਾਮ ਰੂਪੀ ਭੋਜਨ ਦਾ ਹੀ ਸੱਚਾ ਆਧਾਰਾ ਆਸਰਾ ਗ੍ਰਹਿਣ ਕੀਤਾ ਹੈ। ਸਦਾ ਤ੍ਰਿਪਤ ਪਵਿੱਤਰ ਹੈ ਪਾਵਨ, ਜਿਤ ਘਟ ਹਰ ਨਾਮ ਨਿਵਾਸੀ ਹੈ। ਉਹ ਪੁਰਖ ਹਮੇਸ਼ਾ ਤ੍ਰਿਪਤ ਰੱਜਿਆ ਹੋਇਆ ਅਤੇ ਪਵਿੱਤਰ ਪਾਵਨ ਪਵਿੱਤਰ ਤੋਂ ਵੀ ਪਵਿੱਤਰ ਹੈ। ਹਾਂ, ਜਿਸ ਦੇ ਘਟ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਨਿਵਾਸੀ ਵਾਸਾ ਹੈ। ਹਉ ਤਿਨ ਬਲਹਾਰੀ ਜੋ ਸਾਚੈ ਲਾਗੇ, ਹਰ ਗੁਣ ਗਾਵੈ ਅਨਦਿਨ ਜਾਗੇ। ਹਉ ਕਹੀਏ ਮੈਂ ਉਹਨਾਂ ਤੋਂ ਬਲਿਹਾਰੀ ਕੁਰਬਾਨ ਜਾਂਦਾ ਜੋ ਸੱਚੇ ਨਾਮ ਵਿੱਚ ਲੱਗੇ ਹੋਏ ਅਤੇ ਜੋ ਪਰਮੇਸ਼ਰ ਦੇ ਗੁਣ ਗਾਉਂਦੇ ਹਨ, ਉਹ ਅਨਦਿਨ ਰਾਤ ਦਿਨ ਗਿਆਨ ਅਵਸਥਾ ਵਿੱਚ ਜਾਗ ਪੈਂਦੇ ਹਨ। ਸਾਚਾ ਸੂਖ ਸਦਾ ਤਿਨ ਅੰਤਰ, ਰਸਨਾ ਹਰ ਰਸ ਰਾਸੀ ਹੈ। ਉਹਨਾਂ ਦੇ ਕਹਿੰਦੇ ਹਿਰਦੇ ਵਿੱਚ ਹਮੇਸ਼ਾ ਸੱਚਾ ਸੁੱਖ ਵਸਿਆ ਰਹਿੰਦਾ ਅਤੇ ਉਹਨਾਂ ਦੀ ਰਸਨਾ ਜੀਭਾ ਪਰਮੇਸ਼ਰ ਦੇ ਰਸ ਪ੍ਰੇਮ ਵਿੱਚ ਰਸੀ ਰਹਿੰਦੀ ਹੈ। ਹਰ ਨਾਮ ਚੇਤਾ ਅਵਰ ਨ ਪੂਜਾ, ਏਕੋ ਸੇਵੀ ਅਵਰ ਨ ਦੂਜਾ। ਮੈਂ ਤਾਂ ਪਰਮੇਸ਼ਰ ਦਾ ਨਾਮ ਹੀ ਚੇਤਾ ਯਾਦ ਕਰਦਾ ਹਾਂ, ਹੋਰ ਕਿਸੇ ਦੇਵੀ ਦੇਵਤੇ ਨੂੰ ਪੂਜਣਾ ਨਹੀਂ ਕਰਦਾ। ਅਦਵੈਤ ਸਰੂਪ ਨੂੰ ਸੇਵੀ ਸੇਵਨਾ ਕਰਦਾ ਹਾਂ, ਉਸ ਤੋਂ ਬਿਨਾਂ ਹੋਰ ਕੋਈ ਵੀ ਦੂਸਰਾ ਨਹੀਂ ਜਾਣਦਾ। ਪੂਰੈ ਗੁਰ ਸਭ ਸੱਚ ਦਿਖਾਇਆ, ਸੱਚੈ ਨਾਮ ਨਿਵਾਸੀ ਹੈ। ਪੂਰਨ ਗੁਰਾਂ ਨੇ ਸਾਨੂੰ ਸਾਰਿਆਂ ਵਿੱਚ ਸੱਚਾ ਪ੍ਰਭੂ ਵਸਦਾ ਹੋਇਆ ਦਿਖਾਇਆ ਵਿਖਾਉਣਾ ਕੀਤਾ ਹੈ ਅਤੇ ਸੱਚੇ ਪ੍ਰਭੂ ਦੇ ਨਾਮ ਵਿੱਚ ਸਾਡੀ ਬਿਰਤੀ ਵਸਾਉਣਾ ਕੀਤੀ ਹੈ। ਭਰਮ ਭਰਮ ਜੋਨੀ ਫਿਰ ਫਿਰ ਆਇਆ, ਆਪ ਭੂਲਾ ਜਾਂ ਖਸਮ ਭੁਲਾਇਆ। ਇਹ ਜੀਵ ਕਹਿੰਦੇ ਭਰਮ ਦਾ ਭਰਮ ਭਰਮਾਇਆ ਹੋਇਆ ਮੁੜ ਮੁੜ ਜੂਨਾਂ ਵਿੱਚ ਆਉਂਦਾ ਰਹਿੰਦਾ। ਪ੍ਰਸ਼ਨ ਸੀ ਕਿ ਜੀਵ ਆਪ ਭੁੱਲਿਆ ਹੈ ਜਾਂ ਖਸਮ ਮਾਲਕ ਪ੍ਰਭੂ ਨੇ ਭੁਲਾਇਆ ਹੈ? ਉੱਤਰਿਆ, ਜੇਕਰ ਜੀਵ ਆਪ ਭੁੱਲਿਆ ਤਾਂ ਵੀ ਆਪਣੇ ਮੰਦ ਕਰਮਾਂ ਕਰਕੇ, ਜੇਕਰ ਪ੍ਰਭੂ ਨੇ ਭੁਲਾਇਆ ਤਾਂ ਵੀ ਇਸ ਦੀ ਕਰਨੀ ਕਰਮਾਂ ਦਾ ਫਲ ਦੇਣ ਲਈ ਭੁਲਾਇਆ ਹੋਇਆ। ਹਰ ਜੀਉ ਮਿਲੈ ਤਾਂ ਗੁਰਮੁਖ ਜੈ ਜੀਐ ਸ਼ਬਦ ਅਬਿਨਾਸੀ ਹੈ।
ਹਾਂ, ਜਦੋਂ ਮੁਖੀ ਗੁਰਾਂ ਦੁਆਰਾ ਕੋਈ ਗੁਰ ਉਪਦੇਸ਼ ਨੂੰ ਬੁੱਝਦਾ, ਤਦੋਂ ਕਹਿੰਦੇ ਉਸ ਨੂੰ ਪ੍ਰਭੂ ਜੀ ਮਿਲ ਪੈਂਦੇ ਅਤੇ ਉਹ ਅਬਿਨਾਸੀ ਨਾਸ਼ ਤੋਂ ਰਹਿਤ ਸ਼ਬਦ ਬ੍ਰਹਮ ਨੂੰ ਚੀਨੈ ਜਾਣ ਲੈਂਦਾ ਹੈ। ਕਾਮ ਕ੍ਰੋਧ ਭਰੇ ਹਮ ਅਪਰਾਧੀ, ਕਿਆ ਮੋਹ ਲੈ ਬੋਲੈ, ਨਾ ਹਮ ਗੁਣ ਨ ਸੇਵਾ ਸਾਧੀ। ਇਉਂ ਬੇਨਤੀ ਕਰੀਏ ਕਿ ਹੇ ਪ੍ਰਭੂ, ਅਸੀਂ ਅਪਰਾਧੀ, ਗੁਨਾਹਗਾਰ, ਕਾਮ ਕ੍ਰੋਧ ਆਦਿ ਵਿਕਾਰਾਂ ਨਾਲ ਭਰੇ ਪਏ ਹਾਂ। ਕਿਆ ਮੋਹ ਲੈ ਬੋਲੇ, ਹੇ ਮਹਾਰਾਜ, ਅਸੀਂ ਕਿਹੜਾ ਮੂੰਹ ਲੈ ਕੇ ਤੇਰੇ ਅੱਗੇ ਕੁਝ ਬੋਲੀਏ। ਨਾ ਹੀ ਹਮ ਸਾਡੇ ਵਿੱਚ ਕੋਈ ਗੁਣ ਹੈ, ਨਾ ਹਮ ਗੁਣ, ਨਾ ਸਾਡੇ ਵਿੱਚ ਕੋਈ ਗੁਣ ਹੈ, ਨਾ ਸੇਵਾ ਸਾਧੀ, ਨਾ ਹੀ ਅਸੀਂ ਕੋਈ ਸੇਵਾ ਟਹਿਲ ਭਗਤੀ ਸਾਧਨਾ ਕੀਤੀ ਹੈ। ਡੁੱਬਦੇ ਪਾਥਰ ਮੇਲ ਲੈ ਹੋ, ਮੇਲ ਲੈ ਹੋ ਤੁਮ ਆਪੇ, ਸਾਚ ਨਾਮ ਅਬਿਨਾਸੀ ਹੈ। ਹੇ ਪ੍ਰਭੂ, ਅਸੀਂ ਪੱਥਰ ਦੀ ਨਿਆਈ ਪਾਪਾਂ ਨਾਲ ਭਾਰੇ ਹੋਣ ਕਰਕੇ ਸੰਸਾਰ ਰੂਪੀ ਸਮੁੰਦਰ ਅੰਦਰ ਵਿਸ਼ਿਆਂ ਰੂਪੀ ਜਲ ਵਿੱਚ ਡੁੱਬ ਰਹੇ ਹਾਂ। ਤੂੰ ਆਪ ਹੀ ਆਪਣੇ ਨਾਲ ਮੇਲ ਲੈਣਾ ਕਰ, ਤੇਰਾ ਅਬਿਨਾਸੀ ਨਾਸ਼ ਤੋਂ ਰਹਿਤ ਸੱਚਾ ਨਾਮ ਸਾਨੂੰ ਪ੍ਰਾਪਤ ਹੋਵੇ ਵਾ ਤੇਰਾ ਸੱਚਾ ਨਾਮ ਨਾਸ਼ ਤੋਂ ਰਹਿਤ ਕਰਨ ਵਾਲਾ ਹੈ। ਨਾ ਕੋਈ ਕਰੇ ਨਾ ਕਰਣੈ ਜੋਗਾ, ਆਪੇ ਕਰਹਿ ਕਰਾਵੈ ਸੋ ਹੋਏਗਾ। ਹੇ ਹਰੀ, ਤੇਰੇ ਤੋਂ ਬਿਨਾਂ ਆਪਣੇ ਆਪ ਨਾ ਹੁਣ ਕੋਈ ਕਰ ਸਕਦਾ ਹੈ ਅਤੇ ਨਾ ਹੀ ਅੱਗੇ ਨੂੰ ਕੋਈ ਕਰਨ ਦੇ ਜੋਗਾ ਲਾਇਕ ਹੈ। ਤੂੰ ਆਪ ਹੀ ਜੋ ਕੁਝ ਕਰਦਾ ਤੇ ਜੀਵਾਂ ਤੋਂ ਕਰਵਾਉਂਦਾ ਹੈ, ਉਹ ਕੁਝ ਹੀ ਤਿੰਨਾਂ ਕਾਲਾਂ ਵਿੱਚ ਹੁੰਦਾ ਹੈ। ਆਪੇ ਬਖਸ਼ ਲੈ ਸੁਖ ਪਾਏ, ਸਦ ਹੀ ਨਾਮ ਨਿਵਾਸੀ ਹੈ। ਤੂੰ ਆਪ ਹੀ ਜਿਸ ਨੂੰ ਬਖਸ਼ ਲੈਂਦਾ ਹੈ, ਉਹ ਆਤਮਿਕ ਸੁਖ ਨੂੰ ਪਾਉਂਦਾ ਹੈ ਅਤੇ ਹਮੇਸ਼ਾ ਹੀ ਉਸ ਦਾ ਮਨ ਤੇਰੇ ਨਾਮ ਵਿੱਚ ਨਿਵਾਸੀ ਵਾਸਾ ਰੱਖਦਾ ਹੈ। ਇਹੋ ਤਨ ਧਰਤੀ ਸ਼ਬਦ ਬੀਜ ਅਪਾਰਾ, ਹਰ ਸਾਚੇ ਸੇਤੀ ਵਣਜ ਵਾਪਾਰਾ। ਹੇ ਭਾਈ, ਇਹ ਤਨ ਸਰੀਰ ਧਰਤੀ ਦੀ ਨਿਆਈ ਹੈ। ਇਸ ਵਿੱਚ ਜਿਨ੍ਹਾਂ ਨੇ ਅਪਾਰਾ ਬੇਅੰਤ ਪ੍ਰਭੂ ਦੀ ਪ੍ਰਾਪਤੀ ਵਾਲਾ ਗੁਰ ਉਪਦੇਸ਼ ਰੂਪੀ ਬੀਜ ਬੀਜਣਾ ਕੀਤਾ ਹੈ, ਉਹਨਾਂ ਨੇ ਸੱਚੇ ਪਰਮੇਸ਼ਰ ਦੇ ਸੇਤੀ ਨਾਲ ਨਾਮ ਜਪਣ ਰੂਪ ਸੌਦਾ ਖਰੀਦ ਕੇ ਨਾਮ ਦਾ ਜਪਾਉਣ ਰੂਪ ਵਾਪਾਰਾ ਵਪਾਰ ਕੀਤਾ ਹੈ। ਸੱਚ ਧਨ ਜੰਮਿਆ ਤੋਟ ਨ ਆਵੈ, ਅੰਤਰ ਨਾਮ ਨਿਵਾਸੀ ਹੈ। ਉਹਨਾਂ ਦੇ ਹਿਰਦੇ ਅੰਦਰ ਸੱਚਾ ਨਾਮ ਰੂਪੀ ਧਨ ਮੰਨਣ ਰੂਪ ਜੰਮਿਆ ਉਤਪਤ ਹੋਇਆ ਹੈ, ਭਾਵ ਅਭਿਆਸ ਅਧਿਕ ਹੋ ਗਿਆ ਹੈ। ਉਹਨਾਂ ਨੂੰ ਕਿਸੇ ਪ੍ਰਕਾਰ ਦਾ ਤੋਟਾ ਘਾਟਾ ਨਹੀਂ ਆਉਂਦਾ। ਉਹਨਾਂ ਦੇ ਹਿਰਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਨਿਵਾਸੀ ਵਾਸਾ ਹੋ ਜਾਂਦਾ ਹੈ। ਇਉਂ ਬੇਨਤੀ ਕਰੀਏ। ਹਰ ਜੀਉ ਅਵਗਣਿਆਰੇ ਨੋ ਗੁਣ ਕੀਜੈ, ਆਪੇ ਬਖਸ਼ ਲੈ ਨਾਮ ਦੀਜੈ।
ਹੇ ਹਰ ਜੀਓ ਪਰਮੇਸ਼ਰ ਜੀ, ਮੈਂ ਔਗਣਾਂ ਵਾਲੇ ਨੂੰ ਗੁਣ ਦੇਣਾ ਕਰ, ਗੁਣ ਉਪਕਾਰ ਕਰੋ, ਆਪ ਹੀ ਮੇਰੇ ਗੁਨਾਹ ਬਖਸ਼ ਲੈਣਾ ਕਰੋ ਅਤੇ ਆਪਣਾ ਨਾਮ ਦੇਣਾ ਕਰੋ। ਗੁਰਮੁਖ ਹੋਵੈ ਸੋ ਪਤ ਪਾਏ, ਇਕਤ ਨਾਮ ਨਿਵਾਸੀ ਹੈ। ਹੇ ਪ੍ਰਭੂ, ਜੋ ਗੁਰਮੁਖ ਹੁੰਦਾ ਨਾ, ਉਹ ਲੋਕ ਪਰਲੋਕ ਵਿੱਚ ਪਤ ਇੱਜ਼ਤ ਪਾਉਂਦਾ ਹੈ। ਉਸ ਦਾ ਇਕਤ ਇੱਕ ਤੇਰੇ ਨਾਮ ਵਿੱਚ ਨਿਵਾਸੀ ਵਾਸਾ ਹੁੰਦਾ। ਅੰਤਰ ਹਰ ਧਨ ਸਮਝ ਨ ਹੋਈ, ਗੁਰ ਪ੍ਰਸਾਦੀ ਬੂਝੈ ਕੋਈ। ਹਾਂ, ਸਾਰਿਆਂ ਦੇ ਹਿਰਦੇ ਵਿੱਚ ਹੀ ਹਰੀ ਪਰਮੇਸ਼ਰ ਦਾ ਨਾਮ ਸਰੂਪ ਰੂਪੀ ਧਨ ਮੌਜੂਦ ਹੈ, ਪਰ ਕਿਸੇ ਨੂੰ ਵੀ ਸਮਝ ਸੂਝ ਨਹੀਂ ਹੁੰਦੀ। ਗੁਰਾਂ ਦੀ, ਸਤਿਗੁਰਾਂ ਦੀ ਪ੍ਰਸਾਦੀ ਕਿਰਪਾ ਦੁਆਰਾ ਕੋਈ ਵਿਰਲਾ ਹੀ ਇਸ ਭੇਤ ਨੂੰ ਸਮਝਦਾ ਹੈ। ਗੁਰਮੁਖ ਹੋਵੈ ਸੋ ਧਨ ਪਾਏ, ਸਦ ਹੀ ਨਾਮ ਨਿਵਾਸੀ ਹੈ। ਜੋ ਗੁਰਮੁਖ ਹੁੰਦਾ, ਉਹ ਗੁਰਾਂ ਦੁਆਰਾ ਨਾਮ ਰੂਪੀ ਧਨ ਪ੍ਰਾਪਤ ਕਰ ਲੈਂਦਾ ਹੈ। ਫੇਰ ਹਮੇਸ਼ਾ ਹੀ ਉਸ ਦਾ ਨਾਮੀ ਪ੍ਰਭੂ ਵਿੱਚ ਨਿਵਾਸ ਹੋ ਜਾਂਦਾ। ਅਨਲ ਵਾਉ ਭਰਮ ਭੁਲਾਈ, ਮਾਇਆ ਮੋਹ ਸੁਧ ਨ ਕਾਈ। ਤ੍ਰਿਸ਼ਨਾ ਰੂਪੀ ਅਨਲ ਅੱਗ ਤੇ ਵਾਸ਼ਨਾ ਰੂਪੀ ਵਾਉ ਪੌਣ ਨੇ ਸਾਰੀ ਸ੍ਰਿਸ਼ਟੀ ਭਰਮ ਵਿੱਚ ਭੁਲਾਈ ਹੋਈ। ਮਾਇਆ ਦੇ ਮੋਹ ਵਿੱਚ ਲੱਗਣ ਕਰਕੇ ਜੀਵਾਂ ਨੂੰ ਲੋਕ ਪਰਲੋਕ ਦੀ ਕੋਈ ਵੀ ਸੁੱਧ ਖਬਰ ਸੂਝ ਨਹੀਂ ਹੈ। ਮਨਮੁਖ ਅੰਧੇ ਕਿਛੂ ਨ ਸੂਝੈ, ਗੁਰਮਤਿ ਨਾਮ ਪਰਗਾਸੀ ਹੈ। ਅੰਧੇ ਅਗਿਆਨੀ ਮਨਮੁਖਾਂ ਨੂੰ ਲੋਕ ਪਰਲੋਕ ਦਾ ਗਿਆਨ ਆਦਿ ਕੁਝ ਵੀ ਸੁੱਝਦਾ ਨਹੀਂ। ਗੁਰਾਂ ਦੀ ਸਿੱਖਿਆ ਦੁਆਰਾ ਗੁਰਮੁਖਾਂ ਦੇ ਹਿਰਦੇ ਅੰਦਰ ਪਰਮੇਸ਼ਰ ਦੇ ਨਾਮ ਦਾ ਪ੍ਰਗਾਸੀ ਕਹੀਏ ਪ੍ਰਕਾਸ਼ ਹੋਇਆ ਹੈ। ਮਨਮੁਖ ਹਉਮੈ ਮਾਇਆ ਸੂਤੇ, ਆਪਣਾ ਘਰ ਨ ਸੰਭਾਲੈ ਅੰਤ ਵਿਗੂਤੇ। ਮਨਮੁਖ ਪੁਰਸ਼ ਹੰਗਤਾ ਮਮਤਾ ਕਰਕੇ ਮਾਇਆ ਦੇ ਮੋਹ ਵਿੱਚ ਸੁੱਤੇ ਹੋਏ ਆ। ਉਹ ਆਪ ਦਾ ਸਰੂਪ ਸੱਚਖੰਡ ਰੂਪੀ ਘਰ ਸੰਭਾਲਦੇ ਨਹੀਂ ਹਨ। ਉਹ ਅੰਤ ਅਖੀਰ ਨੂੰ ਵਿਗੂਤੇ ਖੁਆਰ ਹੀ ਹੁੰਦੇ ਆ। ਪਰ ਨਿੰਦਾ ਕਰਹਿ ਬਹੁ ਚਿੰਤਾ ਜਾਲੈ, ਦੁਖੇ ਦੁਖ ਨਿਵਾਸੀ ਹੈ। ਕਹਿੰਦੇ ਉਹ ਪਰਾਈ ਨਿੰਦਿਆ ਆਪ ਕੀਰਤੀ ਕਰਦੇ ਆ, ਪਰ ਬੇਅੰਤ ਬੇਅੰਤ ਚਿੰਤਾ ਵਿੱਚ ਜਾਲੇ ਸੜਦੇ ਰਹਿੰਦੇ। ਇਸ ਕਰਕੇ ਦੁੱਖ ਹੀ ਦੁੱਖ ਵਿੱਚ ਉਹਨਾਂ ਦਾ ਵਾਸਾ ਹੁੰਦਾ। ਆਪੇ ਕਰਤੈ ਕਾਰ ਕਰਾਈ, ਆਪੇ ਗੁਰਮੁਖ ਦੇ ਬੁਝਾਈ। ਹਾਂ, ਕਰਤੈ ਰਚਨਹਾਰ ਪ੍ਰਭੂ ਨੇ ਆਪ ਹੀ ਗੁਰਮੁਖਾਂ ਪਾਸੋਂ ਭਗਤੀ ਰੂਪੀ ਕਾਰ ਕਰਵਾਉਣਾ ਕੀਤੀ ਹੈ। ਆਪ ਹੀ ਗੁਰਮੁਖ ਜਨਾਂ ਨੂੰ ਆਤਮਿਕ ਜੀਵਨ ਦੀ ਸਿੱਖਿਆ ਬੁਝਾਈ ਸਮਝਾ ਦੇਣਾ ਕੀਤੀ ਹੈ।
ਨਾਨਕ ਨਾਮ ਰਤੇ ਮਨ ਨਿਰਮਲ, ਨਾਮੇ ਨਾਮ ਨਿਵਾਸੀ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਗੁਰਮੁਖ ਜੋ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਗਏ ਹਨ, ਉਹਨਾਂ ਦਾ ਮਨ ਹਿਰਦਾ ਨਿਰਮਲ ਉਜਲ ਰਹਿੰਦਾ। ਨਾਮ ਦੇ ਜਪਣ ਕਰਕੇ ਉਹਨਾਂ ਦਾ ਨਾਮੀ ਪਰਮੇਸ਼ਰ ਦੇ ਵਿੱਚ ਨਿਵਾਸੀ ਕਹੀਏ ਨਿਵਾਸ ਹੋ ਜਾਂਦਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।